ਕਰਨਾ ਨਹੀਂ ਕਰ ਹਾਂਜੀ ਮੈਂ ਹੱਲ ਕਰ ਦਿੱਤੀ ਆ ਤੇ ਮੈਂ 15 ਸਾਲ ਰਹੀਏ ਉੱਥੇ ਤੇ ਮੈਂ ਗੁੱਝੀ ਦੇ ਬੱਚਿਆਂ ਨਾਲ ਬਹੁਤ ਜ਼ਿਆਦਾ ਕੰਮ ਕਰਦੀ ਆ ਮੇਰੇ ਨਾਲ ਵੀ ਹੋਈ ਆ ਤੇ ਆਰਥਿਕ ਸ਼ੋਸ਼ਣ ਵੀ ਬਹੁਤ ਕੀਤਾ ਜਾਂਦਾ ਉੱਥੇ ਬੱਚਿਆਂ ਨੂੰ ਜੇਤੀ ਤੋਂ ਜੇਤੀ ਉਸ ਤੋਂ ਬਚਾਇਆ ਜਾਵੇ ਤੇ ਇਹਨਾਂ ਤੇ ਤੁਰਕ ਕਾਰਵਾਈ ਕੀਤੀ ਜਾਵੇ ਇਹ ਜੀ ਨੂੰ ਇਹ ਜੀ ਬੱਸ ਮੈਂ ਉਪਰਛੇ ਕਹਿਣਾ ਇਹ ਕਿਹੜੀ ਜਗ੍ਹਾ ਕਿਹੜੀ ਜਗ੍ਹਾ ਡੇਰਾ ਜੀ ਲਈ ਸਾਡੇ ਨਾਲ ਕਈ ਪਰਿਵਾਰਾਂ ਨੇ ਸੰਪਰਕ ਕੀਤਾ ਇਹ ਬੱਚੇ ਪਰ ਕਿਤਾ ਇਸ ਬੱਚੀ ਇਹ ਬੱਚੀ ਤਕਰੀਬਨ 15 12 ਸਾਲ ਪਲੀ ਦੀ ਆ ਇਹ ਸਾਡੇ ਇਹ ਵਿਆਹੀ ਹੋਇਆ ਇਸ ਜਵਾਨ ਉਹ ਬਜ਼ੁਰਗ ਉਹ ਪਰਿਵਾਰ ਦੀ ਆ ਜਿਨ੍ਹਾਂ ਦੇ ਨਾਲ ਇਹ ਘਟਨਾ ਵਾਪਰੀ ਉਹਨੂੰ ਦੱਸ ਹੀ ਚੁੱਕੇ ਆ ਉਹ ਘਟਨਾ ਇਹ ਆ ਵੀ ਜਾਨੀ ਕਿ ਤਕਰੀਬਨ ਜਦੋਂ ਬੱਚਿਆਂ ਨੂੰ ਹਾਂਜੀ ਬੱਚਿਆਂ ਨੂੰ ਉਥੇ ਮਿਲਦੇ ਆ ਕਿਤੋਂ ਵੀ ਉਹ ਨਹੀਂ ਇਹ ਨਹੀਂ ਪਤਾ ਇੱਕ ਰਤਨੀ ਦੇਵੀ ਬੀਪੀ ਆ ਉਹ ਡਾਕਟਰ ਲੈਂਦੀ ਆ ਗੋਦ ਲੈਂਦੀ ਆ ਗੋਦ ਲੈ ਕੇ ਜਦੋਂ ਕਰਦੀ ਆ ਬਾਹਰ ਦੇਸ਼ੋਂ ਬਦੇਸ਼ੋਂ ਜਦੋਂ ਆਪਾਂ দান ਕਰਦੇ ਆ ਰਾقم ਕਰਨੇ ਵੀ ਬੱਚੇ ਪੜਦੇ ਇੱਥੇ ਜਾਂ ਕੋਈ ਹੋਰ ਵੀ ਕੋਈ ਸਹੂਤ ਵਾਸਤੇ ਜਦੋਂ ਵਿਆਹ ਹੋਊਗਾ ਉਹਨੂੰ ਆਮਾਨਤ ਦਿੱਤੀ ਜਾਊ। ਇਹਨਾਂ ਦੇ ਨਾਲ ਇੱਕ ਤਾਂ ਠੱਗੀ ਬਹੁਤ ਵੱਡੀ ਲੱਗੀ ਆ 12 ਲੱਖ ਰੁਪਏ ਦੀ। 12 ਲੱਖ ਰੁਪਏ ਦੀ ਐਫ.ਡੀ. ਸੀਗੀ ਜੋ ਕਿ ਕਰਵਾਈ ਗਈ ਸੀ ਬੱਚੀ ਤੋਂ ਬਾਰ-ਬਾਰ ਕਈ ਵਾਰ ਚੀਕਾਂ ਦੇ ਸਾਈਨ ਕਰਵਾਏ ਜਾਂਦੇ ਸੀ ਜਾਂਦੀ ਰਹਿੰਦੀ ਸੀ। ਤੇ ਸਾਈਨ ਕਰਵਾਏ ਜਾਂਦੇ ਉਹ ਐਫ.ਡੀ. ਇੱਕ ਤਾਂ ਇਹਨਾਂ ਨੇ ਗਵਨ ਕੀਤੀ ਆ। ਯਾਨੀ ਕਿ ਉਹਦੇ ਵਿੱਚ ਕੁਲਦੀਪ ਸਿੰਘ, ਮਾਨ, ਜਸਵੀਰ ਕੋਰ ਬੀਬਾ ਸੰਕਰਾਨੰਦ ਤੇ ਓਮਾ ਆਨੰਦ ਅਵਤਾਰ ਜਿਹੜਾ ਸੰਕਰਾਨੰਦ ਦਾ ਸਾਕਾ ਭਤੀਜਾ ਇਹ ਇਨਵੋਲਵ ਨੇ। ਜਦੋਂ ਡੇਰੇ ਦੇ ਵਿੱਚ ਜਾਂਦੇ ਸੀ ਜਦੋਂ ਕੋਈ ਬੱਚਾ ਰੋਟੀ ਪਾਣੀ ਖਾਂਦਾ ਸੀਗਾ ਉਹਨਾਂ ਨੂੰ ਘੱਟੋ ਘੱਟ 10 ਜਾਂ 15 ਦਿਨ ਭੁੱਖੇ ਤੇ ਆਏ ਵੀ ਰੱਖਿਆ ਜਾਂਦਾ ਸੀਗਾ ਕਿਉਂ ਰੱਖਿਆ ਜਾਂਦਾ ਸੀਗਾ ਵੀ ਤੁਸੀਂ ਬਾਹਰ ਕੋਈ ਗੱਲਬਾਤ ਨਹੀਂ ਦਸੀ ਨਾ ਕੋਈ ਸਾਇੰਸ ਸੁਣ ਦੱਸਣਿਆ ਇਹ ਲੜਕੀ ਨੇ ਦੱਸਿਆ ਬੇਅੰਤ ਹੋਰ ਲੜਕੀਆਂ ਦੇ ਨਾਲ ਇਹੋ ਜਿਹਾ ਕੁਝ ਕਰਦੇ ਆ ਉਹਨਾਂ ਨੂੰ ਭੁੱਖੇ ਤੇ ਆਏ ਰੱਖ ਕੇ ਵੀ ਕੋਈ ਵੀ ਬੱਚਾ ਬੰਦਾ ਬਾਹਰ ਪੁੱਛੇ ਤੁਸੀਂ ਕੁਝ ਨਹੀਂ ਦੱਸਣਾ ਉਹ ਦੱਸ ਨਹੀਂ ਸਕਦੀ ਇਹ ਰਿਕਵੈਸਟ ਬੇਨਤੀ ਕਰੀਆ ਬੱਚੀ ਨੇ ਵੀ ਮੇਰੇ ਨਾਲ ਦੀਆਂ ਭੈਣਾਂ ਨੇ ਬੱਚਿਆਂ ਨੇ ਭਰਾ ਨੇ ਜਾਂ ਜਿਹੜੇ ਉੱਥੇ ਹੈਗੇ ਆ ਮੰਦਬੁੱਧੀ ਆ ਜਾਂ ਕੋਈ ਹੋਰ ਆ ਬਲੈਕਮੇਲਰ ਹੁੰਦੇ ਆ ਉਹਨਾਂ ਦੇ ਨਾਲ ਵੀ ਇਹੋ ਜਿਹਾ ਕੁਝ ਹੁੰਦਾ ਵਾ ਵੀ ਮੈਂ ਇਹ ਬੇਨਤੀ ਕਰਦੀ ਆ ਪ੍ਰਸ਼ਾਸਨ ਨੂੰ ਵੀ ਉਹਨਾਂ ਨੂੰ ਜਲਦੀ ਤੋਂ ਜਲਦੀ ਬਾਹਰ ਘਰ ਨੂੰ ਜਾਂ ਬੱਚੇ ਨੂੰ ਆਜ਼ਾਦ ਕਰਵਾ ਕੇ ਕਿਤੇ ਹੋਰ ਸਿਫਤ ਕਰਕੇ ਉਹਨਾਂ ਦੀ ਸੁਰੱਖਿਆ ਕੀਤੀ ਜਾਵੇ ਇਸ ਵਿਸ਼ੇ ਦੇ ਉੱਪਰ ਅਸੀਂ ਆਪ ਜੀ ਦੇ ਨਾਲ ਸਾਂਝ ਪਾਈ ਆ ਤੇ ਹੋਰ ਵੀ ਇਹਨਾਂ ਦੇ ਗਵਨ ਬਹੁਤ ਨਿਕਲ ਰਹੇ ਆ ਇਸ ਲਈ ਤੁਹਾਡੇ ਨਾਲ ਅਸੀਂ ਸਾਂਝ ਪਾਉਂਦੇ ਹੋਏ ਸਾਡੇ ਨਾਲ ਸਰਪੰਚ ਸਾਹਿਬ ਵੀ ਹੁਣ ਦੱਸਣਗੇ ਬਾਬਾ ਜੀ ਨਾਲ ਕੰਟੈਕਟ ਹੋਇਆ ਉਹਦੇ ਵਿੱਚ ਦੇਖੋ ਜੀ ਜਿਹੜੇ ਅੰਦਰ ਆ ਬੱਚੇ ਉਹਨਾਂ ਦਾ ਕੋਈ ਕੰਨੈਕਟ ਨਹੀਂ ਹੈਗਾ ਉ ਤੇ ਜਸਵੀਰ ਕੌੜਾ ਅਵਤਾਰ ਸਿੰਘ ਇੱਕ ਸਾਡੇ ਇਲਾਕੇ ਦਾ ਕੋਈ ਚੇਅਰਮੈਨ ਵੀ ਹੈ ਸਾਨੂੰ ਪਤਾ ਲੱਗਿਆ ਵਾ ਜਿਹੜੀ ਬੀਬਾ ਆਪਣੇ ਜਸਵੀਰ ਕੌੜਾ ਜਾਨੀ ਕਿ ਜਿਹਨੂੰ ਕਹਿੰਦੇ ਲੁਚਾ ਲੰਡਾ ਚੌਦੀ ਗੁੰਡੀ ਰਾਨੇ ਪ੍ਰਧਾਨ ਇਹ ਸੰਕਰ ਅਨੰਦ ਦੀ ਉਹ ਪ੍ਰਧਾਨ ਉੱਥੇ ਲੈ ਕੇ ਬਾਲ ਘਰ ਦੀ ਮੈਂ ਉਹਨੂੰ ਤੁਹਾਡੇ ਮੀਡੀਆ ਦੇ ਰਾਹੀਂ ਕਹਿਣਾ ਚਾਹੁੰਦਾ ਵੀ ਅੱਜ ਪ੍ਰਧਾਨ ਤੇ ਚੇਅਰਮੈਨ ਸਾਹਿਬ ਤੇ ਜਿੰਨੇ ਪੰਜੇ ਇਹ ਨੌਂ ਦਾਖਲ ਕਰਵਾਏ ਹੋਏ ਆ ਉਹਨਾਂ ਨੂੰ ਚੰਗੀ ਤਰ੍ਹਾਂ ਕੋਹ ਕਰਕੇ ਜਾਣਕਾਰੀ ਉਹਨਾਂ ਨੂੰ ਪ੍ਰਾਪਤ ਕਰਕੇ ਸੇਖਾਂ ਦੇ ਸਲਾਖਾਂ ਦੇ ਵਿੱਚ ਅਸੀਂ ਭੇਜਾਂਗੇ ਜਿਹੜੇ ਸਾਨੂੰ ਕਹਿੰਦੇ ਸਾਡੇ ਉੱਪਰ ਮੁਕੱਦਮੇ ਨੇ ਜਿਹੜੀਆਂ ਮਨਪ੍ਰੀਤ ਕੋ ਰਵਿੰਦਰ सरपंच ਸਾਹਿਬ ਖਾਲਸਾ ਹਰਬੰਸ ਸਿੰਘ ਤੇ ਸਰਪੰਚ ਹਲਵਾਰਾ ਗੁਰਮੇਂਦਰ ਸਿੰਘ ਜੀ ਦਾ ਜਸਮਿੰਦਰ ਸਿੰਘ ਦੇ ਉੱਪਰ ਇਹਨਾਂ ਨੇ ਮਾਨਪ੍ਰੀਤ ਕੌਰ ਤੇ ਰਵਿੰਦਰ ਕੌਰ ਵੀ ਲੋ ਸਾਡੇ ਬਈ ਬਾਲ ਘਰ ਤੇ ਉਂਗਲੀ ਉਠਾਉਂਦੇ ਅਸੀਂ ਉਂਗਲੀ ਨਹੀਂ ਠਾਈ ਬੱਚਿਆਂ ਦੇ ਸੋਸ਼ਣ ਹੁੰਦੇ ਨੂੰ ਤੜਫਿਆਂ ਮੈਂ ਹੈਰਾਨ ਆ ਵੀ ਭੁੱਖੇ ਧਿਆਏ ਰੱਖਦੇ ਕੈਮਰੇ ਪਲਟਾਏ ਜਾਂਦੇ ਆ ਉੱਥੇ ਕੈਮਰੇ ਲੱਗੇ ਹੋਏ ਜ਼ਰੂਰ ਕੋਈ ਡਾਕਟਰ ਆਉਂਦਾ ਵੀ ਕੋਈ ਗੱਲ ਨਹੀਂ ਕਰਨੀ ਬੱਚੇ ਦੱਸ ਨਹੀਂ ਸਕਦੇ ਜੀ ਤੁਸੀਂ ਪਹਿਲਾਂ ਵੀ ਆਏ ਸੀ ਸਰ ਕਹਿੰਦਾ ਕੋਈ ਕਾਰਵਾਈ ਹੋਈ ਉਸ ਟਾਈਮ ਤੇ ਦੇਖੋ ਜੀ ਕਾਰਵਾਈ ਹੋਈ ਆ ਪ੍ਰਸ਼ਾਸਨ ਨੇ ਸਾਨੂੰ ਵਿਸ਼ਵਾਸ ਦਿਵਾਇਆ ਧਮਕੀਆਂ ਵੀ ਬਹੁਤ ਆਈਆਂ ਧਮਕੀਆਂ ਗ੍ਰਫਤਾਰ ਕੀਤਾ ਪ੍ਰਸ਼ਾਸਨ ਨੇ ਡੀਐਸਪੀ ਹੋਣਾ ਹਲਕਾ ਦਾਖਾ ਨੇ ਤੇ ਉਹਤੇ ਪਰਚਾ ਵੀ ਦਰਜ ਕੀਤਾ ਵਾ ਸਾਨੂੰ ਇੰਨਾ ਕੁ ਵਿਸ਼ਵਾਸ ਦਵਾਇਆ ਸੀਗਾ ਬਈ ਅਸੀਂ ਤਬਦੀਸ ਕਰਦਿਆਂ ਸੰਘਰਸ਼ ਸਿੱਧਖਾ ਕਰਨਾ ਚਾਹੁੰਦੇ ਸੀ ਜਿਹੜਾ ਅੱਜ ਸੰਘਰਸ਼ ਇੱਥੇ ਹੋ ਰਿਹਾ ਵਾ ਇਸ ਤੋਂ ਵੀ ਵੱਧ ਹੋ ਸਕਦਾ ਵਾ ਜੇ ਸਾਡੀ ਕੋਈ ਪਾਸੇ ਸੁਣਵਾਈ ਨਾ ਹੋਈ ਬੱਚੀਆਂ ਬੀਬੀਆਂ ਹੋਰ ਵੀ ਹੈ ਪਤਾ ਨਹੀਂ ਕੀ ਕੀ ਕੁਝ ਹੋਇਆ ਹੋਣਾ ਉਹਨਾਂ ਦੇ ਨਾਲ ਉਹ ਵੀ ਸਾਹਮਣੇ ਆਉਂਦੀਆਂ ਚਾਹੁੰਦੇ ਨੇ ਅੱਜ ਲਈ ਮੈਂ ਤਾਂ ਦੱਸਿਆ ਧੰਨਵਾਦ ਜੀ ਹਾਂਜੀ ਹਾਂ ਟਲਵੰਡੀ ਕਲਾ ਮੇਰਾ ਪਿੰਡ ਤਲਵੰਡੀ ਖੁਰਦ ਜਿਹੜਾ ਡੇਰੇ ਦਾ ਮੈਟਰ ਆ ਉਹ ਤੋਂ 2 ਕਿਲੋਮੀਟਰ ਦਾ ਸਾਥ ਕੰਪਲੀਟ ਦੇਣ ਆਏ ਹੋ ਪਿੰਡ ਬਸਤੀ ਕੀ ਮਜ਼ਾ ਅੱਜ ਜਿਹੜੀ ਕੰਪਲੇਨ ਤਾਂ ਦੇਖੋ ਮੈਟਰ ਸਾਰਾ ਪਿਛਲਾ ਚੱਲਦਾ ਹੀ ਆਉਂਦਾ ਜੀ ਜੋ ਇਹਨਾਂ ਤੇ ਅਸੀਂ ਦੋਸ਼ ਲਾਏ ਸੀਗੇ ਕਲੀਅਰ ਕੱਟ ਲਾਏ ਸੀ ਵੀ ਬੱਚਿਆਂ ਦਾ ਉੱਥੇ ਸ਼ੋਸ਼ਣ ਹੋ ਰਿਹਾ ਬੱਚਿਆਂ ਦੀ ਕੁੱਟਮਾਰ ਹੋਈ ਹੈ ਬਾਰ ਕਾਲ ਦੋ ਬੱਚ ਉਹਦੇ ਵਿੱਚ ਬਕਾਇਦਾ ਸਾਡੇ ਕੋਲੇ ਸਬੂਤ ਨੇ ਉਹਦੇ ਵਿੱਚ ਬਹੁਤ ਸਾਰੇ ਬੱਚੇ ਤੋਂ ਭੱਜ ਚੁ ਭੱਜ ਕੇ ਫਿਰ ਸਾਡੇ ਪਿੰਡਾਂ 'ਚ ਜਾਂਦੇ ਨੇ ਉਸ ਤੋਂ ਬਾਅਦ ਅੱਗੇ ਜਾ ਕੇ ਜਦੋਂ ਇਹਨਾਂ ਦੀ ਟੀਮ ਲੈਣ ਆਉਂਦੀ ਆ ਫਿਰ ਬੱਚਿਆਂ ਨੂੰ ਕੁੱਟਿਆ ਜਾਂਦਾ ਇੱਕ ਬੱਚੇ ਦੀ ਮੈਂ ਤੁਹਾਨੂੰ ਵੀਡੀਓ ਦਿਖਾਉਣਾ ਆ ਦੇਖੋ ਕਿ ਕਿਸ ਤਰੀਕੇ ਨਾਲ ਬੱਚਿਆਂ ਨੂੰ ਲੈ ਕੇ ਜਾਂਦੇ ਆ ਤੇ ਕਹਿਣ ਦਾ ਮਤਲਬ ਜੋ ਬੱਚੀ ਨੇ ਇਹ ਜਲਜ਼ ਇਲਜ਼ਾਮ ਲਾਏ ਨੇ ਬਾਕੀ ਉਹਨਾਂ ਨੇ ਕਈ ਗੱਲਾਂ ਨੇ ਰਿਟਰਨ ਦੇ ਵਿੱਚ ਵੀ ਨੇ ਜਿੰਨਾ ਕਿ ਬਿਆਨ ਉਹ ਦੇ ਕੇ ਗਿਆ ਸੀ ਉਹਦੇ ਅਧਾਰ 'ਤੇ ਬੋਲਣਾ ਉੱਥੇ ਜੋ ਬਾਲ ਘਰ ਦੇ ਬੇਨਾਮ ਤੇ ਠੱਗੀ ਹੋ ਰਹੀ ਹੈ ਜੀ ਬਾਹਰੋਂ ਪੈਸਾ ਲਿਆ ਕੇ ਉਹਨੂੰ ਨਿੱਜੀ ਜਾਇਦਾਦਾਂ ਦੇ ਵਿੱਚ ਬਦਲਿਆ ਜਾ ਰਿਹਾ ਜਿਹੜੇ 4-5 ਬੰਦੇ ਦੀ ਇਹਨਾਂ ਦੀ ਟੀਮ ਹੈ ਤੇ ਦੂਜਾ ਜਿਹੜਾ ਬੱਚੇ ਨੇ ਕਹੇ ਬੱਚਿਆਂ ਨੂੰ ਕੁੱਟਮਾਰ ਕਰਕੇ ਭੁੱਖੇ ਪਿਆਸੇ ਰੱਖਿਆ ਜਾ ਰਿਹਾ ਬੱਚੀ ਦੇ ਬਿਆਨ ਨੇ ਉਹ ਜਿਹੜੀ ਬੱਚੀ 12 ਸਾਲ 15 ਸਾਲ ਉੱਥੇ ਰਹੀ ਘੰੂੜੇ ਦੇ ਵਿੱਚ ਉਸ ਤੋਂ ਬਾਅਦ ਉਹ ਪੈਸਿਆਂ ਦਾ ਇੱਕ ਮੈਟਰ ਐਫ ਡੀ ਦਾ ਉਹ ਵੀ ਉਹਨਾਂ ਰਿਟਨ ਦੇ ਵਿੱਚ ਦਿੱਤਾ ਤੇ ਬੱਚਿਆਂ ਦੇ ਨਾਂ ਤੇ ਐਫ ਡੀਆਂ ਕਰਵਾ ਕੇ ਬਾਅਦ ਦੇ ਵਿੱਚ ਉਹ ਆਪਦੇ ਅਕਾਊਂਟਾਂ ਦੇ ਵਿੱਚ ਕਿਵੇਂ ਘਮਾਉਂਦੇ ਨੇ ਇਹ ਇੱਕ ਜਾਂਚ ਦਾ ਸਿਵਲ ਜਾਂਚ ਦਾ ਵਿਸ਼ਾ ਅਸੀਂ ਮੰਗ ਕਰਦੇ ਹ ਕਿਉਂਕਿ ਅੱਜ ਅਸੀਂ ਡੀਸੀ ਸਾਹਿਬ ਨੂੰ ਮਿਲਣਾ ਸੀ ਉਹ ਗੈਰਹਾਜ਼ਰ ਨੇ ਸਹਾਇਕ ਕਮਿਸ਼ਨਰ ਸਾਹਿਬ ਉਹ ਪਹਿਲ ਗੁਇਲ ਜੀ ਉਹਨਾਂ ਨਾਲ ਸਾਡੀ ਸਾਰੀ ਗੱਲਬਾਤ ਹੋਈ ਆ ਅਸੀਂ ਇਹ ਚਾਹੁੰਦੇ ਆ ਕਿ ਜਲਦ ਤੋਂ ਜਲਦ ਇਹ ਤੇ ਕਾਰਵਾਈ ਕੀਤੀ ਜਾਵੇ ਇਹ ਸਾਥ ਜਿਹੜਾ ਭੱਜਿਆ ਆ ਜੇ ਇਸੇ ਤਰੀਕੇ ਨਾਲ ਖੁੱਲਦੀ ਤੀਰੀ ਪ੍ਰਸ਼ਾਸਨ ਨੂੰ ਇਹ ਚੇਤਾਵਨੀ ਦੰਦਿਆ ਸ਼ਰੇਆ ਅਸੀਂ 2 ਜਾਂ 4 ਦਿਨ ਦੇਖਾਂਗੇ ਨਹੀਂ ਫਿਰ ਰੋਡ ਜਾਮ ਕਰਨਾ ਧਰਨਾ ਲਾਉਣਾ ਉਹ ਸੰਗ ਦਾ ਫੈਸਲਾ ਹੋਊਗਾ ਜਿਹੜੀ ਕੰਪਲੇਂਟ ਆਈ ਹੈ ਉਹ ਉਹਨਾਂ ਨੇ ਲਿਖਤ ਰੂਪ ਵਿੱਚ ਸਾਡੇ ਕੋਲ ਜੱਥੇਬੰਦੀ ਦੇ ਨਾਂ ਲਾਈ ਸੀਗੇ ਉਹ ਦੇ ਕੇ ਗਏ ਆ ਤੇ ਉਹਨਾਂ ਨੇ ਆਪਣੀ ਪੂਰੀ ਕੰਪਲੇਂਟ ਮੈਨੂੰ ਦੱਸੀ ਹੈਗੀ ਹੈ ਉਹਦੇ ਵਿੱਚ ਅਸੀਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜੋ ਬੰਦੀ ਕਾਰਵਾਈ ਹੋਏਗੀ ਉਹ ਪੜਤਾਲ ਕਰਨ ਤੋਂ ਬਾਅਦ ਹੀ ਕਰਾਂਗੇ ਕਿਹੜੀ ਜਗ੍ਹਾ ਤੋਂ ਆਇਆ ਉਹ ਤਾਂ